ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਮਨੀਕਰਨ ਸਾਹਿਬ ਵਾਲੀ 'ਚ ਕਿ ਆਪਾਂ ਤੁਹਾਨੂੰ ਅਗਲੇ ਵਲੋਗ 'ਚ ਕਰਾਵਾਂਗੇ ਦਰਸ਼ਨ ਨਾਲ ਲੱਗਦੇ ਮੰਦਿਰ ਅਤੇ ਉਹ ਗਰਮ ਪਾਣੀ ਦੇ ਚਸ਼ਮੇ ਦੇ, ਜਿੱਥੇ ਹੁੰਦਾ ਹੈ ਲੰਗਰ ਤਿਆਰ। ਅਤੇ ਆ ਜਾਓ ਚੱਲੀਏ ਸਿੱਧਾ ਅੰਦਰ ਅਤੇ ਦਿਖਾਈਏ ਤੁਹਾਨੂੰ ਉਹ ਗਰਮ ਪਾਣੀ ਦਾ ਚਸ਼ਮਾ ਅਤੇ ਦੱਸੀਏ ਇਹਦਾ ਇਤਿਹਾਸ ਵੀ। ਅਤੇ ਇਹ ਹੈ ਜੀ, ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਇੱਕ ਭਗਵਾਨ ਭੋਲੇ ਦੀ ਮੂਰਤੀ ਲੱਗੀ ਹੈ, ਉਹਦੇ ਨੀਚੇ ਇੱਕ ਗਰਮ ਪਾਣੀ ਦਾ ਚਸ਼ਮਾ। ਇਹਦੇ ਵਿੱਚ ਅਕਸਰ ਹੀ ਤੁਸੀਂ ਦੇਖਦੇ ਹੋਵੋਗੇ ਬੜੀਆਂ ਬੜੀਆਂ ਮਟਕੀਆਂ ਟਾਈਪ ਇਹਦੇ ਵਿੱਚ ਰੱਖੀਆਂ ਹੁੰਦੀਆਂ। ਇਹਦੇ ਵਿੱਚ ਉਹ ਗਰਮ ਪਾਣੀ ਪਾ ਕੇ, ਚਾਵਲ ਪਾ ਕੇ, ਜਾਂ ਫਿਰ ਜਦੋਂ ਕੋਈ ਛੋਲੇ ਜਾਂ ਫਿਰ ਰਾਜਮਾਂਹ ਕੁਛ ਵੀ ਬਣਾਉਣਾ ਹੁੰਦਾ ਇਹਨਾਂ ਨੇ, ਪਹਿਲਾਂ ਗਰਮ ਪਾਣੀ ਇਹਦੇ ਵਿੱਚ ਪਾ ਕੇ ਅਤੇ ਇਹਨਾਂ ਨੂੰ ਇੱਦਾਂ ਹੀ ਪਾਣੀ ਦੇ ਵਿੱਚ ਟਿਕਾ ਦਿੱਤਾ ਜਾਂਦਾ ਹੈ। ਫਿਰ ਚਾਵਲ ਜਦੋਂ ਤਿਆਰ ਹੋ ਜਾਂਦੇ ਹੈ, ਉਹਨਾਂ ਨੂੰ ਲੈ ਜਾਂਦੇ ਅਤੇ ਜਦੋਂ ਦੂਜਾ ਸਮਾਨ ਵਗੈਰਾ ਤਿਆਰ ਹੋ ਜਾਏ, ਉਹਨਾਂ ਨੂੰ ਫਿਰ ਤੜਕਾ ਲਾ ਕੇ ਉਹ ਲੰਗਰ 'ਚ ਵਰਤਾ ਦਿੰਦੇ ਆ। ਅਤੇ ਇੱਥੇ ਇੱਕ ਆਪਣੀ ਇਹ ਵੀ ਪ੍ਰਥਾ ਹੈ, ਥੋੜ੍ਹੇ ਥੋੜ੍ਹੇ ਇੱਥੇ ਚਾਵਲ ਲੈ ਕੇ ਪੋਟਲੀਆਂ 'ਚ ਲੋਕ ਉਹਨੂੰ ਵਿੱਚ ਡਿੱਪ ਕਰਕੇ ਗਰਮ ਪਾਣੀ 'ਚ ਉਬਾਲ ਕੇ ਉਹਨੂੰ ਪ੍ਰਸ਼ਾਦ ਦੇ ਤੌਰ 'ਤੇ ਆਪਣੇ ਘਰ ਲੈ ਕੇ ਜਾਂਦੇ ਆ। ਆ ਜਾਓ, ਇਹ ਹੈ ਅੱਗੇ ਸ਼ਿਵ ਜੀ ਭਗਵਾਨ ਦਾ ਮੰਦਿਰ ਅਤੇ ਇਹ ਕਰੋ ਤੁਸੀਂ ਦਰਸ਼ਨ। ਅਤੇ ਇੱਥੋਂ ਦਾ ਇਤਿਹਾਸ ਹੈ ਕਿ ਜਿਵੇਂ ਇੱਥੇ ਲਿਖਿਆ ਹੈ ਕਿ ਸ਼ਿਵ ਜੀ ਮਹਾਰਾਜ ਅਤੇ ਪਾਰਵਤੀ ਇਸ ਸਥਾਨ 'ਤੇ ਜਦੋਂ ਆਏ ਹੈ ਉਹ, ਤਾਂ ਉਹ ਇਸ ਸਥਾਨ 'ਤੇ ਕਾਫੀ ਲੰਬਾ ਸਮਾਂ, ਜਿੱਥੇ ਕਿ ਇਹਨਾਂ ਨੇ ਲਿਖਿਆ ਹੋਇਆ 11,000 ਸਾਲ, ਕਾਫੀ ਲੰਬਾ ਸਮਾਂ ਉਹ ਇਸ ਸਥਾਨ 'ਤੇ ਰੁਕੇ ਹੈ। ਅਤੇ ਇੱਕ ਦਿਨ ਇਸ਼ਨਾਨ ਕਰਦੇ ਹੋਏ ਮਾਤਾ ਪਾਰਵਤੀ ਹੈ ਜੋ, ਉਹਨਾਂ ਦੇ ਕੰਨ ਤੋਂ ਝੁਮਕਾ ਜਾਂ ਜੋ ਵੀ ਮਤਲਬ ਕੰਨ 'ਚ ਆਭੂਸ਼ਣ ਸੀਗਾ, ਉਹ ਨਿਕਲ ਕੇ ਪਤਾਲ ਥੱਲੇ ਪਤਾਲ ਲੋਕ 'ਚ ਚਲਿਆ ਗਿਆ। ਅਤੇ ਫਿਰ ਸ਼ਿਵ ਜੀ ਭਗਵਾਨ ਵੱਲੋਂ ਆਪਣੇ ਸ਼ਿਵਗਣਾਂ ਨੂੰ ਕਹਿ ਕੇ ਉਹਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਮਿਲਿਆ ਨਹੀਂ। ਫਿਰ ਸ਼ਿਵ ਜੀ ਭਗਵਾਨ ਉੱਥੇ ਕਹਿੰਦੇ ਕ੍ਰੋਧਿਤ ਹੋ ਗਏ ਹੈ। ਫਿਰ ਉਸ ਤੋਂ ਬਾਅਦ ਮਾਤਾ ਨੇ ਆ ਕੇ, ਇੱਕ ਮਾਤਾ ਰੇ ਇਹਨਾਂ ਨੇ ਨਾਮ ਲਿਖਿਆ ਭਗਵਤੀ ਨੈਣਾ ਮਾਤਾ, ਉਹਨਾਂ ਨੇ ਆ ਕੇ ਫਿਰ ਉਹਨਾਂ ਨੂੰ ਸ਼ਾਂਤ ਕਰਵਾ ਕੇ ਨੀਚੇ ਪਤਾਲ ਲੋਕ 'ਚ ਸ਼ੇਸ਼ਨਾਗ ਨੂੰ ਕਿਹਾ ਕਿ ਮਾਤਾ ਦਾ ਉਹ ਜੋ ਮਣੀ ਹੈ ਉਹ ਲੱਭ ਕੇ ਦੇ। ਅਤੇ ਫਿਰ ਉਹਨੇ ਜੋ ਸ਼ੇਸ਼ਨਾਗ ਸੀਗਾ ਨੀਚੇ, ਉਹਨੇ ਕਹਿੰਦੇ ਐਡੀ ਜ਼ੋਰੋਂ ਨੀਚੇ ਤੋਂ ਫੁੰਕਾਰਾ ਮਾਰਿਆ ਅਤੇ ਮਣੀ ਦੇ ਨਾਲ ਨਾਲ ਜੋ ਮਣੀ ਸੀਗੀ ਮਾਤਾ ਦੀ, ਉਹਦੇ ਨਾਲ ਨਾਲ ਹੋਰ ਕਾਫੀ ਮਣੀਆਂ ਬਾਹਰ ਆ ਗਈਆਂ ਅਤੇ ਨਾਲ ਹੀ ਉਸ ਸਮੇਂ ਕਹਿੰਦੇ ਗਰਮ ਪਾਣੀ ਦਾ ਜੋ ਕਿ ਚਸ਼ਮਾ ਹੈ ਉਹ ਫੁੱਟ ਗਿਆ ਅਤੇ ਮਾਤਾ ਨੇ ਉਹ ਆਪਣੀ ਮਣੀ ਪਛਾਣ ਕੇ ਲੈ ਲਈ ਅਤੇ ਬਾਕੀ ਜਿੰਨੀਆਂ ਮਣੀਆਂ ਸੀਗੀਆਂ ਉਹਨਾਂ ਨੂੰ ਚਿੱਟੇ ਪੱਥਰ 'ਚ ਤਬਦੀਲ ਹੋਣ ਦਾ ਸ਼ਰਾਪ ਦੇ ਦਿੱਤਾ। ਅਤੇ ਇਹ ਇੱਥੇ ਦਾ ਇਤਿਹਾਸ ਹੈ ਜੀ। ਅਤੇ ਬਾਕੀ ਤੁਹਾਨੂੰ ਜਿਹੜਾ ਮੈਂ ਪਹਿਲੇ ਇਤਿਹਾਸ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਜਿਹੜਾ ਮੈਂ ਤੁਹਾਨੂੰ ਦੱਸਿਆ, ਉਹ ਵੀ ਕੁਛ ਐਵੇਂ ਦਾ ਹੀ ਸੀਗਾ। ਉਹਨਾਂ ਨੇ ਇੱਥੇ ਜਦੋਂ ਮਰਦਾਨਾ ਉਹਨਾਂ ਦੇ ਨਾਲ ਸੀਗਾ, ਉਹ ਕਹਿਣ ਲੱਗੇ ਕਿ ਮਹਾਰਾਜ ਭੁੱਖ ਲੱਗੀ ਹੈ, ਲੰਗਰ ਛਕਿਆ ਜਾਵੇ। ਅਤੇ ਉਦੋਂ ਗੁਰੂ ਨਾਨਕ ਦੇਵ ਜੀ ਨੇ ਉੱਥੇ ਉਹਨਾਂ ਨੂੰ ਕੁਛ ਪੱਥਰ ਹਟਾ ਕੇ ਸਾਈਡ ਕਰਨ ਲਈ ਕਿਹਾ। ਜਦੋਂ ਹਟਾਏ ਤਾਂ ਥੱਲੋਂ ਗਰਮ ਪਾਣੀ ਦਾ ਚਸ਼ਮਾ ਨਿਕਲਿਆ ਅਤੇ ਉੱਥੋਂ ਹੀ ਉਹਦੇ ਹੀ ਸਹਾਰੇ ਉਹਨਾਂ ਨੇ ਉਹ ਭੋਜਨ ਤਿਆਰ ਕਰਕੇ ਲੰਗਰ ਛਕਿਆ, ਛਕਾਇਆ ਅਤੇ ਨਾਲ ਆਪਣੇ ਸ਼ਰਧਾਲੂਆਂ ਨੂੰ ਛਕਾਇਆ ਅਤੇ ਬਹੁਤ ਲੰਬਾ ਸਮਾਂ ਗੁਰੂ ਨਾਨਕ ਪਾਤਸ਼ਾਹ ਵੀ ਇਸ ਸਥਾਨ 'ਤੇ ਰਹੇ ਹੈ ਜੀ। ਇਹ ਹੈ ਜੀ ਇਸ ਸਥਾਨ ਦਾ ਮੋਟਾ ਮੋਟਾ ਜੋ ਮੈਂ ਤੁਹਾਨੂੰ ਦੱਸਿਆ ਇਤਿਹਾਸ। ਬਾਕੀ ਤੁਸੀਂ ਇੱਕ ਵਿਊ ਲੈ ਲਓ ਦੁਬਾਰਾ ਇਹਨਾਂ ਦਾ ਜੋ ਇੱਥੇ ਗਰਮ ਪਾਣੀ ਦੇ ਚਸ਼ਮੇ ਹੈ। ਇੱਥੇ ਲੋਕ ਆਪਣੇ ਚਾਵਲਾਂ ਦੀਆਂ ਪੋਟਲੀਆਂ ਡੁਬੋ ਡੁਬੋ ਉਹਨੂੰ ਪਕਾ ਕੇ ਘਰੇ ਲੈ ਕੇ ਜਾਂਦੇ ਆ ਪ੍ਰਸ਼ਾਦ ਦੇ ਤੌਰ 'ਤੇ। ਅਤੇ ਇੱਥੇ ਜਿਵੇਂ ਲੰਗਰ ਤਿਆਰ ਹੁੰਦਾ ਹੈ ਗੁਰੂ ਮਹਾਰਾਜ ਦਾ, ਉਹ ਇਸ ਸਥਾਨ 'ਤੇ ਤਿਆਰ ਕਰਦੇ ਹੈ ਉਬਲਦੇ ਪਾਣੀ ਦੇ ਵਿੱਚ। ਇਹ ਪਿੱਤਲ ਦੀਆਂ ਮਟਕੀਆਂ ਰੱਖ ਕੇ ਲੰਗਰ ਤਿਆਰ ਕੀਤਾ ਜਾਂਦਾ ਅਤੇ ਚਾਹ ਵੀ ਇੱਥੋਂ ਹੀ ਤਿਆਰ ਕੀਤੀ ਜਾਂਦੀ ਹੈ, ਜਿਵੇਂ ਮੈਂ ਤੁਹਾਨੂੰ ਪਿਛਲੇ ਬਲੋਗ 'ਚ ਵੀ ਦੱਸਿਆ। ਅਤੇ ਆ ਜਾਓ ਫਿਰ ਬਾਕੀ ਹੁਣ ਤੁਹਾਨੂੰ ਦਿਖਾ ਦਈਏ ਬਾਹਰ ਦਾ ਆਲਾ ਦੁਆਲਾ। ਇਹ ਹੈ ਜੀ ਮਨੀਕਰਨ ਸਾਹਿਬ ਦਾ ਬਾਜ਼ਾਰ ਅਤੇ ਇੱਥੇ ਮਨੀਕਰਨ ਸਾਹਿਬ ਨਾਲ ਰਿਲੇਟਡ ਫੋਟੋਆਂ ਜਾਂ ਉੱਧਰ ਦੇ ਹਿਸਾਬ ਨਾਲ ਜੋ ਕੁਛ ਨਿਸ਼ਾਨੀਆਂ ਆਉਂਦੀਆਂ, ਇੱਥੋਂ ਲੋਕ ਲੈ ਕੇ ਜਾਂਦੇ ਆ। ਪ੍ਰਸ਼ਾਦਾਂ ਦੀ ਦੁਕਾਨਾਂ ਹੈ, ਹਰ ਤਰ੍ਹਾਂ ਦਾ ਸਮਾਨ ਜੋ ਕਿ ਮੋਸਟਲੀ ਗੁਰਦੁਆਰੇ ਔਰ ਮੰਦਿਰਾਂ ਤੋਂ ਬਾਹਰ ਦੁਕਾਨਾਂ 'ਚ ਹੁੰਦਾ ਹੈ, ਉੱਦਾਂ ਦਾ ਸੇਮ ਸਮਾਨ ਹੈ। ਅਤੇ ਇਹ ਸੀਗੇ ਜੀ ਦਰਸ਼ਨ, ਬਾਕੀ ਕਰਦੇ ਹਾਂ ਅੱਗੇ ਗੱਲਬਾਤ।
ਬਾਕੀ ਤੁਹਾਨੂੰ ਦਿਖਾਵਾਂਗੇ ਨੈਕਸਟ ਕੀ ਹੈ ਪਲਾਨ ਆਪਣਾ। ਹੁਣ ਤੱਕ ਲਈ ਦਿਓ ਇਜਾਜ਼ਤ, ਫਿਰ ਕਰਾਂਗੇ ਅਗਲੇ ਵਲੋਗ 'ਚ ਗੱਲਬਾਤ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਸਮ ਇੱਥੇ ਥੋੜ੍ਹਾ ਵਧੀਆ ਹੋ ਗਿਆ ਬਾਰਿਸ਼ ਵਾਲਾ, ਤੇ ਬਾਕੀ ਕਰਾਂਗੇ ਦਰਸ਼ਨ ਦੁਬਾਰਾ ਜਾਣ ਲੱਗੇ ਇੱਕ ਵਾਰ, ਤੇ ਮਿਲਾਂਗੇ ਫਿਰ ਅਗਲੀ ਵੀਡੀਓ 'ਚ।